ਹੈਲੋ ਗੁਰਨਵਾਜ, ਕਿੱਦਾਂ ਆ? ਗਿਫਟ ਦਿੱਤਾ ਦੀਦੀ ਨੇ, ਸੋਹਣਾ ਆ? ਕਿੰਨੇ ਦਿੱਤਾ? ਦੀਦੀ ਨੇ ਦਿੱਤਾ, ਦੀਦੀ ਨੇ। ਸੋਹਣਾ ਆ? ਅੱਜ ਗੁਰਨਵਾਜ ਤੂੰ ਗਿਆ ਨਹੀਂ, ਮੈਂ ਗੁਰਦੁਆਰੇ ਜਾਇਆ ਅੱਜ ਤੇਰੇ ਨਾਲ।
ਗੁਰਦੁਆਰੇ ਰਹਿ ਗਿਆ।
ਗੁਰਨਵਾਜ ਦਾਦੀ ਨਾਲ ਗਿਆ ਨਹੀਂ, ਅੱਜ ਮੈਂ ਜਾਇਆ ਗੁਰਦੁਆਰੇ।
ਇਹ ਭਾਬੀ ਨੇ ਲਿਆਂਦਾ ਆਪਣੇ ਘਰੋਂ ਤੇ ਇੱਥੇ ਲਿਆ ਕੇ ਸੁੱਟਤਾ ਹੀ ਹਨਾ ਭਾਬੀ। ਮੈਨੂੰ ਕਹਿੰਦੇ ਭਾਬ ਦੀਦੀ ਭੱਜ, ਮੈਂ ਪਤਾ ਨਹੀਂ ਕੀ ਹੋ ਗਿਆ ਬਾਹਰ। ਇਹ ਤਾਂ ਇਹ ਤੁਹਾਨੂੰ ਡਿੱਕਣ ਦੇ ਆਈ, ਕਹਿੰਦੇ ਤੁਸੀਂ ਆ ਹੀ ਜਾਓ ਭਾਈ, ਇੱਧਰ ਆ ਗਏ।
ਭੱਜਦਾ ਉਹ ਤੋੜੇ ਤੋਂ ਸੱਪ ਫੰਡ ਡਈਆਂ ਕੱਲ ਸਵੇਰ ਦੀਆਂ।
ਪੀਸ ਪਰੇ
ਹੈਂ?
ਕਹਿੰਦੀ ਚੂਹੇ ਤੋਂ ਡਰ ਲੱਗਦਾ, ਸੱਪ ਤੋਂ ਨਹੀਂ ਲੱਗਦਾ।
ਮੈਨੂੰ ਮੈਨੂੰ ਚੂਹੇ ਤੋਂ ਡਰ ਲੱਗਦਾ, ਸੱਪ ਤੋਂ ਨਹੀਂ ਲੱਗਦਾ।
ਨਹੀਂ, ਇੱਕ ਮਿੰਟ ਚ ਕਾਬੂ ਕਰਤਾ ਕਿ ਨਹੀਂ ਤੁਹਾਨੂੰ?
Hello guys, welcome back to Anhadh Gill Vlogs. ਤਿਆਰੀ ਮੈਂ ਚੱਲੀ ਸਕੂਲੇ।
ਅਨਹਦ ਤਿਆਰ ਹੋ ਗਿਆ ਸਕੂਲ, ਮੰਡੇ ਮਾਰਨਿੰਗ ਹੋ ਗਈ ਆ ਤੇ ਇਧਰੋਂ ਏਟੀਐਮ ਅਨਹਦ ਨੇ ਕੱਢ ਲਿਆ। ਮੈਂ ਕਿਹਾ ਇਹ ਕਿਉਂ ਕੱਢ ਲਿਆ? ਕਹਿੰਦੀ ਰੱਖੜੀ ਨਹੀਂ ਹੈਗੀ। ਕਮਲੂ ਕਹਿੰਦੀ ਹੁਣ ਮੇਰੀ ਗਰਾਈ ਹੋ ਜਾਣੀ ਸ਼ੁਰੂ, ਹੁਣ ਰੱਖੜੀ ਹੈਗੀ ਆ ਤੇ ਮੈਂ ਆਪਣਾ
ਯੈਸ, ਤੇ ਉਹਦੇ ਮੈਂ ਬਣਾਉਂਗੀ ਬੰਕ ਬੈੱਡ।
ਹਾਂ, ਅਨਹਦ ਕਹਿੰਦੀ ਐਤਕੀ ਮੈਂ ਰੱਖੜੀ ਤੇ ਮੈਨੂੰ ਬੈਂਕ ਬੈੱਡ ਬਣਾ ਕੇ ਦਿਓ। ਪਤਾ ਕਿੱਦਾਂ ਦਾ ਆਈਡੀਆ ਹੈਗਾ ਕੋਈ ਇਹਦਾ?
ਵੀਡੀਓ ਆਏਗੀ।
ਵੀਡੀਓ ਹੈਗੀ ਹੈ। ਚੱਲ ਠੀਕ ਹੈ, ਤੈਨੂੰ ਬਿਨਾਂ ਰੱਖੜੀ ਤੋਂ ਬਣਾ ਦਾਂਗੇ, ਹੋਰ ਦੱਸ।
ਥੱਲੇ ਸਟੱਡੀ ਟੇਬਲ ਬਣਾ ਕੇ ਉੱਪਰ ਬੈੱਡ।
ਤੈਨੂੰ ਗਿਫਟ ਦੇ ਦਾਂਗੇ ਰੱਖੜੀ ਤੇ, ਹੋਰ ਦੱਸ।
ਠੀਕ ਆ।
ਠੀਕ ਹੈ?
ਯੈਸ।
ਆਹੋ। ਆਓ ਪਿੱਛੇ ਕੌਣ ਖਲੋਤਾ ਆਪਣੇ?
Dummy aunty.
Dummy aunty. ਚੱਲੀਏ, ਤਿਆਰੀ ਹੈ?
ਹਾਂਜੀ।
ਚਲੋ ਫਿਰ, ਬਾਏ।
ਬਾਏ।
ਮੈਂ ਤਾਂ ਨਾ ਤਾਂ ਚਾਬੀ ਲੈਣ ਦੁਕਾਨ ਦੀ, ਚਾਬੀ ਵੀ ਅੰਦਰ ਕੋਲ ਹੀ ਤੇ ਕਹਿੰਦੀ ਮੈਂ ਗੁਰਨਵਾਜ ਨੂੰ ਮਿਲਣਾ। ਮੌਸਮ ਵਾਕਿਆ ਕਿੱਡਾ ਸੋਹਣਾ ਯਾਰ।
ਨਹੀਂ ਆਏਗੀ ਇੱਥੇ।
ਹੈ ਨਹੀਂ ਜਾਪਦੇ ਗੁਰਦੁਆਰੇ ਚਲ ਗਏ। ਚੱਲ ਵੇਖ ਭਲਾ ਹੈਗਾ। ਗੁਰਨਵਾਜ, ਗੁੱਡ ਮਾਰਨਿੰਗ। ਆ ਜਾ, ਆ ਜਾ।
ਦਾਦਾ ਤੇਰਾ ਯਾਦ ਕਰਦੇ ਆ, ਕਹਿੰਦਾ ਮੇਰਾ ਸ਼ੇਰ।
ਦਾਦੂ ਕਿੱਥੇ?
ਡੈਡੀ ਚਲ ਗਏ?
ਦਾਦੂ ਦਾਦੂ।
ਦਾਦੂ ਚਲ ਗਏ।
ਅਸੀਂ ਤਾਂ ਮੁੜ ਚੱਲੇ ਆਏ ਆ, ਬੂਹਾ ਵੱਜਾ ਉਹਨਾਂ ਚਿਰ ਉੱਠ ਕੇ ਗੁਰਨਵਾਜ ਉਹਨਾਂ ਚਿਰ।
ਦਾਦੀ ਨੇ ਕਿਹਾ ਦਾਦਾ ਲੈ ਪਛਾਣ ਲੈ ਪੁੱਤ।
ਭੱਜੋ ਭੱਜੋ ਭੱਜੋ, ਬੱਚਾ ਪਾਰਟੀ, ਬਾਰਿਸ਼ ਆ ਗਈ ਜੇ। ਦੌੜੋ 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 ਦੌੜੋ।
ਰੀਲ ਪਾਵਾਂਗੇ, ਰੀਲ ਪਾਵਾਂਗੇ।
ਗੁਰਨਵਾਜ, ਗੁਰਨਵਾਜ ਸੁੱਤਾ ਉੱਠ ਗਿਆ। ਹੈਲੋ, ਆ ਜਾ ਆ ਜਾ ਆ ਜਾ ਗੁਰਨਵਾਜ, ਆ ਜਾ ਆ ਜਾ
ਆ ਜਾ ਮੁੰਡੇ, ਆ ਜਾ। ਆਹੀ ਹੁੰਦੇ, ਆ ਜਾ, ਆ ਜਾ, ਆ ਗਿਆ ਮੇਰਾ ਵੀਰ, ਆ ਗਿਆ।
ਗੁਰਨਵਾਜ। ਹਵਾ ਕਿੰਨੀ ਸੋਹਣੀ ਵਗਣ ਡਈ, ਕਿੰਨੀ ਤੇਜ਼ ਹਵਾ ਬਾਹਰ। ਓਹੋ, ਦਰਵਾਜ਼ਾ ਨਹੀਂ ਖੁੱਲਣ ਡਿਆ। ਅਰੇ ਬੱਚਾ ਪਾਰਟੀ ਚੱਲੀ ਗਈ, ਟਾਈਮ ਹੋ ਗਿਆ ਸਕੂਲ ਦਾ, ਟਾਈਮ ਹੋ ਗਿਆ ਸਕੂਲ ਦਾ।
ਚਲੋ,
Bye bye Gurnawaz, bye bye.
ਮੈਂ ਦੇਖਣ ਡਈ, ਵੇਖਿਆ ਮੇਰਾ ਦਾਦਾ ਤੇਰਾ ਰੱਖ ਦਿਆ ਮੇਰਾ ਸ਼ੇਰ ਨਹੀਂ ਆਇਆ ਕਿੰਨੇ ਦਿਨ।
ਕੱਲ ਬਿਜੀ ਰਿਹਾ ਸ਼ੇਰ, ਪੇਪਰ ਹੋਣ ਡੇ ਨਾ ਸ਼ੇਰ ਦੇ ਹੁਣ।
ਬਾਏ ਬੇਟੀ ਫਰੈਂਡ।
ਹਾਏ ਬਾਏ।
ਓਹੋ, ਹੁਣ ਗੱਡੀ ਵੇਖ ਲਈ ਗੁਰਨਵਾਜ ਨੇ।
Bye.
ਮੇਰਾ ਸ਼ੇਰ ਗਿਆ ਆ ਮੇਰਾ ਸ਼ੇਰ।
Bye. Bye.
Anhad ਕਹਿੰਦੀ ਮੈਂ ਸਵੇਰੇ ਉੱਠੀ ਤਾਂ ਅੱਜ ਮੇਰੇ ਨਾਲ ਬੜਾ ਵਧੀਆ ਸਾਰਾ ਕੁਝ ਗੁੱਡ ਗੁੱਡ ਹੋਇਆ ਅੱਜ।
Yes.
ਤੇ ਕੀ ਕੀ ਹੋਇਆ ਅਨਹਦ ਗੁੱਡ ਅੱਜ?
ਫਸਟ ਜਦੋਂ ਮੀਂਹ ਪੈਣ ਲੱਗ ਪਿਆ, ਬੜਾ ਸੋਹਣਾ ਮੌਸਮ ਹੋ ਗਿਆ।
ਹਾਂ, ਮੌਸਮ ਠੰਡਾ ਹੋ ਗਿਆ, ਮੀਂਹ ਪੈਣ ਲੱਗ ਪਿਆ ਪਹਿਲਾਂ।
ਫਿਰ ਮੈਂ ਛਿੱਕ ਮਾਰਤੀ।
ਛਿੱਕ ਦੇ ਨਾਲ ਵਧੀਆ ਕੀ ਹੋਇਆ?
ਛਿੱਕ ਦੇ ਨਾਲ ਵਧੀਆ ਹੋਣਾ ਵਾ, ਹਜੇ ਪਤਾ ਨਹੀਂ, ਜੇ ਛੁੱਟੀ ਆ ਗਈ ਫਿਰ ਵਧੀਆ ਹੋਣਾ।
ਛੁੱਟੀ ਤੇ ਨਹੀਂ ਹੋਣੀ, ਇਹ ਤਾਂ ਗੱਲ ਭੁੱਲ ਜਾ ਤੂੰ।
ਯੈਸ।
ਚੱਲ ਉਹ ਤੋਂ ਬਾਅਦ ਫਿਰ
ਚੱਲ ਉਹ ਤੋਂ ਬਾਅਦ ਮੈਨੂੰ ਗੁਰਦੁਆਰਾ ਮਿਲਿਆ, ਉਹ ਤੋਂ ਬਾਅਦ ਮੈਨੂੰ ਕੜਾਹ ਪ੍ਰਸ਼ਾਦ ਮਿਲਿਆ।
ਆਹ ਤੇ ਬਾਬਾ ਜੀ ਦੇ ਪ੍ਰਸ਼ਾਦ ਦੇ ਨਾਲ ਸ਼ੁਰੂਆਤ ਹੋਈ ਦਿਨ ਦੀ ਅੱਜ, ਤੇ ਅਨਹਦ ਦਾ ਪੇਪਰ ਵੀ ਅੱਜ ਵਧੀਆ ਰਹੂਗਾ ਹਨਾ।
ਯੈਸ।
ਤੇ ਉਧਰੋਂ ਮੀਂਹ ਪੈਣ ਲੱਗ ਪਿਆ ਨਿੱਕਾ ਨਿੱਕਾ, ਬਹੁਤ ਸੋਹਣਾ ਮੌਸਮ ਹੋ ਗਿਆ, ਹਵਾ ਠੰਡੀ ਵਗਣ ਡਈ ਬਾਹਰ।
ਜੀ ਮੇਰਾ ਤੇ ਬੱਚਿਆਂ ਨੂੰ ਕਹਿੰਦੀ ਐਕਟਿਵਾ ਤੇ ਆ ਰਹੀ, ਆਪਾਂ ਭੇਜ ਜਾਣਾ ਸੀ।
ਨਹੀਂ ਭੇਜਣਾ ਹੈ ਐਕਟਿਵਾ ਦੇ ਨਾਲੇ ਆਪਣੇ ਕੋਲ ਸੂਟ ਸੀ ਨਾ, ਸਮਾਨ ਸੀਗਾ ਗੱਡੀ 'ਚ ਪਿਆ, ਇਹ ਵੀ ਆਪਾਂ ਦੁਕਾਨ ਤੇ ਭੇਜਣਾ ਹੈ। ਤੇ ਇਹ ਕਰਕੇ
ਕੱਲ ਦੇ ਲਾਈਵ ਜਿਹਨੇ ਜਿਹਨੇ ਨਹੀਂ ਵੇਖਿਆ, ਵੇਖ ਲਓ, ਕਿਉਂਕਿ ਵਿੱਚ ਮੈਂ।
ਵੇਖ ਲਓ ਲਾਈਵ, ਕੱਲ ਲਾਈਵ ਦੇ ਵਿੱਚ ਅਨਹਦ ਨੇ ਵੀ ਨਾਲ ਆਪਣੇ ਸੂਟ ਵਿਖਾਏ ਸਾਰੇ। ਹੈਲੋ ਗੁਰਨਵਾਜ, ਕਿੱਦਾਂ ਆ? ਗਿਫਟ ਦਿੱਤਾ ਦੀਦੀ ਨੇ, ਸੋਹਣਾ ਕਿੰਨੇ ਦਿੱਤਾ?
ਆਣ ਦੀਦੀ ਨੇ
ਦੀਦੀ ਨੇ ਦਿੱਤਾ, ਦੀਦੀ ਨੇ। ਸੋਹਣਾ ਬੋਲਦਾ ਨਹੀਂ। ਚਲੋ thank you ਤੇ ਕਰ ਦੇ ਦੀਦੀ ਨੂੰ। ਇੱਧਰ ਇੱਧਰ ਵੇਖ, thank you ਤੇ ਕਰ ਦੇ ਦੀਦੀ ਨੂੰ,
ਕਰਦੇ ਦੀਦੀ
ਦੀਦੀ ਨੂੰ।
ਚਲੋ
ਲੱਭਦਾ ਏ।
ਅਜੇ ਤਾਂ ਸੁੱਤਾ ਹੀ ਉੱਠਣ ਡਿਆ ਵਿਚਾਰਾ। ਹਾਂ ਆਏ ਆਏ, ਚੱਲ ਫਿਰ ਚਲੀਏ ਬਾਬਾ ਜੀ ਦੇ ਵਾਹਿਗੁਰੂ ਕਰਨ ਚੱਲੀਏ।
ਵਾਹਿਗੁਰੂ ਕਰ ਦੋ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਬਾਬਾ ਜੀ ਵਾਹ, ਚਲੀਏ, ਚੱਲ ਚਲੀਏ।
ਵਾਹਿਗੁਰੂ।
ਵਾਹ,
ਵਾਹਿਗੁਰੂ। ਆਹ ਵੇ ਕਿੰਨਾ ਸੋਹਣਾ ਬੱਦਲ ਹੋਇਆ, ਮੀਂਹ ਪੈਣ ਡਿਆ ਨਿੱਕਾ ਨਿੱਕਾ ਜਿਹਾ, ਕਿੰਨਾ ਵਧੀਆ
ਉੱਥੇ ਕਬੂਤਰ ਹੈ।
ਹੈ। ਅੱਛਾ ਹੁਣ ਆਹ ਉੱਥੇ ਕਬੂਤਰ ਰਹਿੰਦੇ ਗੁਰਨਵਾਜ ਦੇ। ਕਿੱਥੇ ਕਿੱਥੇ ਗੁਰਨਵਾਜ ਕਬੂਤਰ ਕਿੱਥੇ ਆ?
ਚੱਲ ਦੱਸ ਦੇ ਕਬੂਤਰ ਕਿੱਥੇ
ਦੱਸੀ ਦੇ ਉਹ
ਇੱਧਰ ਆ। ਕਿੱਥੇ ਗਏ ਹੁਣ? ਕਿੱਥੇ ਗਏ? ਕਿੱਥੇ ਗਏ?
ਆ ਖਾਣਾ ਖਾਣ ਗਏ ਆ।
ਉਹ ਸਕੂਲ ਗਏ ਦੀਦੀ ਵਾਂਗੂ। ਉਹਨਾਂ ਛੁੱਟੀ ਟਾਈਮ ਤੇ ਆਉਣਾ ਹੁਣ, ਛੁੱਟੀ ਪੜ੍ਹ ਕੇ ਸਕੂਲੋਂ, ਹਨਾ।
ਚਲ ਬਾਬਾ ਜੀ ਕਿੱਥੇ ਆਪਣਾ?
ਬਾਬਾ ਜੀ
ਉਧਰ ਉਹ ਵੇ ਉਧਰ।
ਉਹ ਕਿੱਥੇ ਲੱਗੀ ਫੋਟੋ ਬਾਬਾ ਜੀ ਦੀ?
ਆ ਵਾਹਿਗੁਰੂ ਕਰਦੇ ਬਾਬੇ ਨੂੰ, ਵਾਹਿਗੁਰੂ ਕਰ
ਉਹ ਬਾਬਾ ਜੀ ਦੀ।
ਵਾਹਿਗੁਰੂ
ਵਾਹਿਗੁਰੂ ਬਾਬਾ ਜੀ,
ਕਰਦੇ ਵਾਹਿਗੁਰੂ।
ਵਾਹ
ਵਾਹ,
ਵਾਹਿਗੁਰੂ।
ਵਾਹ ਵਾਹ।
ਬਾਉ ਨੀ ਛੱਡਣ ਡਿਆ ਹੱਥ ਚੋਂ
ਆਹੋ ਆ ਦੇ ਦੇ ਮੈਨੂੰ, ਚੱਲ ਆ ਦੇ ਦੇ, ਆ ਪੋਪੜ ਦੇ ਦੇ। ਹੈਲੋ ਨਹੀਂ ਕਰਨਾ, ਪੋਪੜ ਦੇ ਦੇ। ਆ ਚਾਹੀਦਾ ਮੈਨੂੰ, ਆ ਦੇ ਦੇ ਯਾਰ, ਦੇ ਦੇ, ਵੇਖ ਲਾ ਓ ਯਾਰ।
ਦਿੰਦਾ।
ਆਏ ਓਏ ਆਏ ਓਏ, ਦੇ ਦੇ ਯਾਰ, ਉਹ ਦੇ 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 ਦੇ।
ਨਹੀਂ ਨਹੀਂ
ਫੇਰ ਕਦੇ
ਇੰਨਾ ਸੋਹਣਾ ਲੱਗਾ ਗਿਫਟ।
ਨਹੀਂ।
ਉਹ ਅਨਹਦ ਆ ਗਈ, ਉਹ ਅਨਹਦ, ਅਨਹਦ ਆ ਜਾ, ਗੁਰਨਵਾਜ ਸੱਦਣ ਦੇ।
ਆ ਆ ਗਈ।
ਅਨਹਦ
ਆ ਨਾ ਫੜੀ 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 ਫੜੀ
ਨਾ ਨਵਾਜ਼, ਮੀਂਹ ਪੈਣ ਲੱਗ ਪਿਆ, ਬੜਾ ਵਧੀਆ ਮੌਸਮ ਹੋਇਆ। ਆ ਜਾ, ਭੱਜਿਆ
ਫੜੀ।
ਜਾਣਾ ਮੇਰੇ ਨਾਲ।
ਹੈਂ ਗੁਰਨਵਾਜ, ਅੱਜ ਗੁਰਨਵਾਜ ਤੂੰ ਗਿਆ ਨਹੀਂ, ਮੈਂ ਗੁਰਦੁਆਰੇ ਜਾਇਆ ਅੱਜ ਤੇਰੇ ਨਾਲ।
ਅਰੇ ਗੁਰਦੁਆਰੇ ਰਹਿ ਗਿਆ।
ਗੁਰਨਵਾਜ ਦਾਦੀ ਨਾਲ ਗਿਆ ਨਹੀਂ, ਅੱਜ ਮੈਂ ਜਾਇਆ ਗੁਰਦੁਆਰੇ।
ਪਾਪਾ ਤਾਂ ਮੈਂ ਗਏ ਗੁਰਦੁਆਰੇ ਐ ਨੂੰ ਆਂਦੇ ਚੱਲ ਗਏ।
ਕਿੱਥੇ ਆ?
ਉਹ ਵੇ ਉਹ ਵੇ, ਮੈਂ ਆਪਣੇ ਧਿਆਨ ਤੁਰੀ ਆਉਂਦੀ ਤੇ ਮੈਂ ਉਹ ਵੇਖ ਆ ਵੇ।
ਕਿੱਥੇ ਆ? ਹੋਏ, ਸੱਪ ਆ ਗਿਆ ਸੱਪ। ਸਾਉਣ ਦੇ ਮਹੀਨੇ ਚ ਸੱਪ ਨਿਕਲਦੇ ਹੁੰਦੇ ਨਾ, ਕਹਿੰਦੇ ਹੁੰਦੇ।
ਦਰ ਦਰਸ ਦੇਣ ਆ ਗਿਆ ਤੁਹਾਨੂੰ।
ਹਾਂ, ਆ ਜਾ, ਸੱਪ ਆ ਗਿਆ ਤੁਹਾਡੇ ਵੱਲੋਂ ਇੱਧਰ
ਹਾਂਜੀ।
ਆ ਜੇ। ਤੂੰ ਇਧਰ ਸੁੱਟ ਤਾਂ ਮਾਰ ਕੇ ਇੱਧਰ ਨੂੰ। ਮਰਿਆ ਕਿ ਜਿੰਦਾ ਵਾ ਵੀਰ ਜੀ?
ਜਿੰਦਾ ਵਾ ਜਿੰਦਾ।
ਨਹੀਂ, ਅੱਗੇ ਸਿਰੀ ਚੁੱਕੀ, ਦੇਵਤਾ ਦੇ ਦਰਸ਼ਨ ਹੋਏ।
ਇਹ ਕਿੱਥੋਂ ਆ ਗਏ ਮਹਾਰਾਜ?
ਇਹ ਭਾਬੀ ਨੇ ਲਿਆਂਦਾ ਆਪਣੇ ਘਰੋਂ ਤੇ ਇੱਥੇ ਲਿਆ ਕੇ ਸੁੱਟਤਾ ਹੀ ਹਨਾ ਭਾਬੀ।
ਨਹੀਂ ਨਹੀਂ।
ਮੈਨੂੰ ਕਹਿੰਦੇ ਭਾਬ ਦੀਦੀ ਭੱਜ, ਮੈਂ ਪਤਾ ਨਹੀਂ ਕੀ ਹੋ ਗਿਆ ਬਾਹਰ। ਹੁਣ ਮਰਿਆ ਕਿ ਜਿਉਂਦਾ ਵਾ?
ਉਹ ਹੈ ਜਿੰਦਾ।
ਜੀਂਦਾ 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 ਹੀ ਹੈ। ਆਓ ਵੇ, ਉਹ ਸਿਰੀ ਚੁੱਕੀ, ਸਿਰੀ ਚੁੱਕੀ ਹੈ। ਭਰਾ, ਉਡਵੇਂ ਵੀ ਸੱਪ ਹੁੰਦੇ ਹੀ ਧਿਆਨ ਨਾਲ।
ਸੱਚੀ
ਹਾਂ, ਹੋਰ।
ਤੋੜੇ ਚ ਭਾਵੇਂ ਪੈ ਜਾਂਦਾ ਹੁੰਦਾ ਆਪੇ।
ਪੈ ਜਾਂਦਾ, ਪੈ ਜਾਂਦਾ ਹੁੰਦਾ ਸੀ। ਏਦਾਂ ਹੀ ਪਾਇਆ ਤੇ ਕੁਛ ਵੀ ਨੀ। ਉਹ ਉਧਰ ਵੇਖ ਲੈ, ਹੁਣ ਜੀਂਦਾ ਹੀ ਆ ਉਹ। ਉਹ ਵੀ ਵੇਖ ਲੈ।
ਹੋਰ ਚੱਲਿਆ ਹੀ ਹੁਣ, ਤੁਰਿਆ ਹੀ।
ਉਹ ਤੁਰਿਆ ਹੀ ਚੱਲ।
ਹਾਏ, ਕਿਆਰੀ ਵੱਲ ਚੱਲ ਚੱਲਿਆ ਈ,
ਉਹ ਗੁੱਸੀ ਸੱਪ ਹੀ ਸਹੀ ਗੱਲ ਹੀ।
ਗੁੱਛੀ ਹੋ ਗਿਆ ਈ।
ਉਹ ਵੇਖ, ਉਹਨੂੰ ਸਕੇ ਨਾ ਲੱਗ ਨਹੀਂ ਗਾ।
ਹਾਏ, ਚੱਲ ਚੱਲਿਆ ਪੈਲੀ ਵੱਲ ਵੀ, ਚੱਲ ਗਿਆ, ਚੱਲ ਗਿਆ, ਭੱਜ ਗਏ, ਭੱਜ ਗਏ। ਵਾਹਿਗੁਰੂ।
ਚੱਲ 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 ਚੱਲ। ਬਾਪੂ ਨੇ ਕਹਿਣਾ ਬਾਹਰ ਕੀ ਕਰਨ ਡਿਆ।
ਚੱਲ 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 ਚੱਲ।
ਪੈ ਜਾ ਦੇਵਤਾ ਜੀ, ਜਾਓ ਬਾਬਾ ਜੀ।
ਚਲੋ ਜੀ ਬਾਬਾ ਜੀ।
ਚਲੋ ਬੜਾ ਬਾਬਾ ਜੀ।
ਨਹੀਂ, ਬਾਬਾ ਨੀ ਅਜੇ ਮੰਨਣ ਦਿਆ।
ਇਹ ਤਾਂ ਇਹ ਤੁਹਾਨੂੰ ਡਿੱਕਣ ਦਿਆ ਹੀ, ਕਹਿੰਦੇ ਤੁਸੀਂ ਆ ਹੀ ਜਾਓ। ਹਾਏ, ਇੱਧਰ ਆ ਗਏ।
ਭੱਜਦਾ ਵਾ ਤੋੜੇ ਤੋਂ
ਇੱਧਰ ਇੱਧਰ।
ਤੋੜੇ ਤੋਂ ਡਰ ਲੱਗਦਾ ਇਹਨੂੰ।
ਬੜਾ ਤਰਾ ਓਏ।
ਇਹ ਬੜਾ ਸਤਾਉਣ ਡਿਆ ਜੋ ਉਦੋਂ ਦਾ ਦੋ ਘੰਟਾ ਹੋ ਗਿਆ।
ਇਹ ਦੋ ਰੋਂਦਾ ਇਹ। ਹਾਏ ਹਾਏ, ਆ ਗਿਆ ਈ।
ਹਾਏ ਹਾਏ ਹਾਏ।
ਹੁਣ ਪਾ, ਹੁਣ ਹੁਣ
ਪੂਰਾ ਫੜਾ ਡੰਡਾ ਜੀ।
ਧਿਆਨ ਨਾਲ।
ਦੂਜਾ ਛੋਟਾ ਨਹੀਂ ਹੈਗਾ ਡੰਡਾ ਕੋਈ?
ਆ ਪਾਈਪ ਜੀ ਹੁਣੇ ਫੜੀ ਵੀਰ, ਪਾਈਪ ਪਾਈਪ ਓਦਾਂ ਹੀ ਰੱਖਦੀ ਤੇ।
ਛੋਟਾ ਡੰਡਾ। ਇਹਨੇ ਵੜ ਜਾਣਾ ਤੂੰ ਇੱਥੇ ਦੇਖੀ।
ਹਾਏ, ਕਿੱਧਰ ਭੱਜ ਗਿਆ ਇਹ ਤੇ ਹੁਣ।
ਵੀਰ ਜੀ, ਇੱਧਰ ਨੂੰ ਤੋੜਾ ਕਰੋ, ਇੱਧਰ ਨੂੰ ਗਿੱਲੇ ਕਰ।
ਹੁਣ ਨਹੀਂ ਹੋਣਾ, ਜ਼ਮੀਨ ਤੇ ਚਲ ਗਿਆ ਹੁਣ, ਇਹਨੇ ਭੱਜਣਾ ਹੀ।
ਚੱਲ ਵੜ ਗਿਆ ਥੋੜਾ। ਚੁੱਕ ਦੋ, ਚੁੱਕ ਦੋ, ਚੁੱਕ ਦੋ।
ਤੁਹਾਨੂੰ ਢੀਕਣ ਦਿਆ।
ਐ ਸੱਪ ਫੜ ਡਈਆਂ ਕੱਲ ਸਵੇਰ ਦੀਆਂ।
ਤੁਸੀਂ ਸਪੇਰੇ ਹੋ।
ਇਹਨੂੰ ਫੜ ਕੇ ਨਾ ਪਾ ਦੇ।
ਹੈਂ?
ਕਹਿੰਦੀ ਚੂਹੇ ਦਾ ਡਰ ਲੱਗਦਾ, ਸੱਪ ਤੋਂ ਨਹੀਂ ਲੱਗਦਾ।
ਮੈਨੂੰ ਮੈਨੂੰ ਚੂਹੇ ਤੋਂ ਡਰ ਲੱਗਦਾ, ਸੱਪ ਤੋਂ ਨਹੀਂ ਲੱਗਦਾ।
ਨਹੀਂ, ਇੱਕ ਮਿੰਟ ਚ ਕਾਬੂ ਕਰਤਾ ਕਿ ਨਹੀਂ ਤੁਹਾਨੂੰ?
ਚਲੋ।
ਇਹਦਾ ਮੋਰੀ ਮਾਰੀ ਤੇ ਹੈਗੀ ਉਹਨੂੰ ਮੈਂ ਤੂੰ ਆਪਣੇ ਨਾਲ ਛੱਡਣ ਉਹ ਉਹ ਰਾਜ
ਥੋੜਾ ਖਾਲੀ ਸੁੱਟ।
ਹੈ ਗਿਆ ਕਿ ਬੋਰੀਆ ਵਾਲੇ।
ਉਹ ਰਾਜ ਡਿੱਗਦਾ।
ਨਹੀਂ,
ਮੈਨੂੰ ਲੱਗਦਾ ਹੀ ਨਹੀਂ ਵੀਰ ਜੀ ਵਿੱਚ ਹੈਗਾ ਵਾ, ਹੈਗਾ ਵਾ।
ਹੈਂ, ਵਿੱਚ ਹੀ ਹੋਰ ਬਹੁਤ ਹੋਰ ਅੱਗੇ ਬਹੁਤ ਭਲਵਾਨ ਸੀ।
ਬੜਾ ਹੌਲਾ ਜਿਹਾ।
ਅਨੰਦ ਅੱਜ ਸੱਪ ਫੇਰ ਨਿਕਲ ਆਇਆ ਘਰੇ।
ਹਾਂ।
ਆਹੋ, ਭਜਾਤਾ ਪਰ ਉਹਨੂੰ।
ਓ। ਅੱਛਾ।
ਤੇ ਹੁਣ ਨਾਲ ਲੱਗੀ ਧੁੱਪ ਤੇ ਨਾਲ ਪੈਣ ਡਿਆ ਮੀਂਹ, ਤੇ ਮੀਂਹ ਕਿਹੜਾ ਹੁੰਦਾ ਨਾ ਦੇ ਭਲਾ, ਇਹਨੂੰ ਕਹਿੰਦੇ ਕਾਣਾ ਮੀਂਹ।
ਕਾਣਾ ਮੀ। ਇੱਕ ਅੱਖ ਵਾਲਾ ਮੀ।
ਇਹ ਕੱਖ ਵਾਲਾ ਮੀਂਹ ਪੈਣ ਡਿਆ। ਹਾਂ, ਉੱਪਰ ਆਵੇ ਧੁੱਪ ਲੱਗੀ ਤੇ ਇੱਧਰ ਨਾਲ ਨਿੱਕੀ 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 ਬਾਰਿਸ਼ ਹੋਣ ਡਈ। ਅਨੰਦ, ਹੋਰ ਕੌਣ ਆਇਆ ਨਾਲ ਆਪਣੇ ਭਲਾ ਗੱਡੀ 'ਚ?
ਇਹਨੂੰ ਕਹਿੰਦੇ ਇੱਕ ਅੱਖ ਵਾਲਾ। ਤੇਰੇ ਨਾਲ ਮੰਮਾ।
ਮੰਮਾ। ਆਹੋ,
ਹਾਂ।
ਮੰਮਾ ਤੇਰੀ ਕਹਿੰਦੀ ਮੈਨੂੰ ਘੁਮਾਉਣ ਨਹੀਂ ਲੈ ਕੇ ਜਾਂਦੇ ਕਿਤੇ, ਮੈਂ ਘਰੇ ਬੈਠੀ ਬੋਰ ਹੋ ਜਾਂਦੀ, ਮੈਂ ਚੱਲ ਆ ਘੁਮਾ ਕੇ ਲਿਆਵਾਂ।
ਗੋਲ ਗੋਲ ਘੁਮਾ ਲੈਣਾ ਸੀ।
ਨਹੀਂ, ਗੋਲ ਤੇ ਨਹੀਂ ਘੁਮਾਇਆ, ਮੈਂ ਨਾਲ ਲੈ ਆਂਦਾ, ਮੈਂ ਕਿਹਾ ਚੱਲ ਆ ਤੈਨੂੰ ਘੁਮਾ ਕੇ ਲਿਆਵਾਂ। ਉਹ ਬੈਠੀ। ਉਹਨੂੰ ਹੁਣ ਬਾਹਰ ਸੁੱਟ ਕੇ ਤੇ ਉਸ ਤੋਂ ਬਾਅਦ ਹੁਣ ਮਤਲਬ ਦੂਰ ਪੈਲੀਆਂ 'ਚ ਸੁੱਟ ਕੇ ਆਏ ਆ ਉਹਨੂੰ ਕਿਤੇ, ਤੇ ਉਹ ਹੁਣ ਲਊਗਾ ਨਜ਼ਾਰੇ ਉਧਰ ਖੁੱਲੇ ਮੈਦਾਨਾਂ ਦੇ ਵਿੱਚ। ਤੇ ਇਧਰੋਂ ਨਾਲ ਹੀ ਹੁਣ ਵੀਡੀਓ ਜਿਹੜੀ ਹੈ ਇਹ ਵੀ ਐਂਡ ਕਰ ਦਿੰਦੇ ਆ। Anhad ਆਉਂਦੀ, Anhad ਨੂੰ ਮੈਂ ਸੁਣਾਊਂਗਾ ਸਟੋਰੀ ਮਾੜੀ ਜੀ ਸੱਪ ਦੀ। ਤੇ ਫਿਰ ਮਿਲਦੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।